ਇਹਨਾਂ ਦੀ ਸੁਣਦੇ ਵੀ ਆ, ਇਹਨਾਂ ਦੇ ਉਹਨਾਂ ਦੇ ਲੀਡਰ ਨੇ। ਇਹ ਇੱਥੇ ਜੋ ਬਿਆਨ ਦੇਈ ਜਾਂਦੇ ਪੰਜਾਬ 'ਚ ਆ ਕੇ, ਜਾ ਕੇ ਕੰਮ ਦਿੱਲੀਓਂ ਹੋਣਾ, ਦਿੱਲੀ ਬੈਠੋ, ਕੰਮ ਤੇ ਉਹਨਾਂ ਕਰਨਾ ਹੈ, ਉਹ ਤੁਸੀਂ ਕਰਦੇ ਨਹੀਂ। ਇੱਥੇ ਆ ਕੇ ਬਿਆਨਬਾਜ਼ੀ 2 ਕੁ ਦਿਨਾਂ ਬਾਅਦ ਕਦੀ ਕਿਸੇ ਦੇ ਵਿਰੁੱਧ।
ਸਵੇਰ ਸ਼ਾਮ ਦੀ ਚੱਕਰੀ ਦੇ ਵਿੱਚ ਪਿਸਦੀ ਰਹਿੰਦੀ ਹੈ ਦਿਨ ਭਰ, ਮਾਹਵਾਰੀ ਦੀ ਪੀੜ ਹੋਵੇ ਜਾਂ ਬਿਮਾਰੀਆਂ ਦੀਆਂ ਤਕਲੀਫਾਂ, ਕਿਸਮਤ ਦਾ ਲਿਖਿਆ ਹੈ ਸ਼ਾਇਦ, ਇਹ ਸੋਚ ਕੇ ਭੁੱਲ ਜਾਂਦੀ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਮਹਿਲਾਵਾਂ ਦੀ ਇਸ ਪੀੜ ਨੂੰ ਸਮਝਦੇ ਨੇ, ਇਸ ਲਈ ਪੰਜਾਬ ਦੇ ਹਰ ਜ਼ਿਲ੍ਹੇ ਵਿੱਚ ਮੁਫਤ ਸਿਹਤ ਜਾਂਚ ਕੈਂਪ ਲਾਏ ਜਾ ਰਹੇ ਨੇ, ਜਿੱਥੇ ਉਹਨਾਂ ਨੂੰ ਮੁਫਤ ਸਲਾਹ ਅਤੇ ਬਿਹਤਰੀਨ ਇਲਾਜ ਮਿਲੇਗਾ ਤਾਂ ਜੋ ਮਹਿਲਾਵਾਂ ਪੂਰੀ ਤਰ੍ਹਾਂ ਸਿਹਤਮੰਦ ਰਹਿ ਸਕਣ।
ਕਦੀ ਕਿਸੇ ਦੇ ਵਿਰੁੱਧ, ਇਹਦਾ ਕੀ ਫਾਇਦਾ ਹੈ? ਇਹ ਸਿਰਫ ਦੇਖੋ, ਇਹ ਸਿਰਫ ਬਿਆਨਬਾਜ਼ੀ ਕਰਦੇ ਆ। ਇਹਨਾਂ ਦੋਵਾਂ ਲੀਡਰਾਂ ਕੋਲ ਸਿਰਫ ਬਿਆਨਬਾਜ਼ੀ, ਜਾਖੜ ਸਾਹਿਬ ਕੋਲ ਵੀ ਔਰ ਬਿੱਟੂ ਜੀ ਕੋਲ ਵੀ। ਇਹ ਤੋਂ ਇਲਾਵਾ ਇਹਨਾਂ ਕੋਲ ਕੁਝ ਨਹੀਂ ਹੈਗਾ, ਨਾ ਇਹਨਾਂ ਦੀ ਕਿਸੇ ਨੇ ਸੁਣਨੀ ਆ।
ਪਹੁੰਚੇ ਹੋਗੇ, ਕਿਸ ਤਰ੍ਹਾਂ ਦੇਖਦੇ ਹੋ ਕਿ 30ਵੇਂ ਦਿਨ ਦੇ ਵਿੱਚ ਜਿਹੜਾ ਮਰਨ ਵਰਤ ਹੈਗਾ ਉਹ ਪਹੁੰਚ ਗਿਆ ਹੈਗਾ?
ਮੈਂ ਉਹਨਾਂ ਦੇ ਸਿਹਤਯਾਬੀ ਲਈ ਪਹੁੰਚ ਮਤਲਬ ਅਰਦਾਸ ਵੀ ਕੀਤੀ ਔਰ ਉਹਨਾਂ ਨਾਲ ਮਿਲਿਆ ਵੀ ਹੈ। ਸਿਹਤ ਬਹੁਤ ਡਾਊਨ ਹੈ ਔਰ ਸਰਕਾਰ ਦਾ ਬਿਲਕੁਲ ਬੇਧਿਆਨੀ ਹੈ ਔਰ ਉਹਨਾਂ ਨਾਲ ਮੇਰੀ ਚਰਚਾ ਵੀ ਹੋਈ ਹੈ। ਉਹ ਤੇ ਇੱਕ ਹੀ ਮੰਗਦੇ MSP guarantee legal ਕਰ ਦੇਣ, ਮੈਂ ਉੱਠ ਪੈਂਦਾ ਹਾਂ ਔਰ ਸਰਕਾਰ ਇਹਦੇ ਤੇ ਤਵੱਜੋ ਦੇਵੇ ਔਰ ਇਹਨਾਂ ਤੇ ਪ੍ਰੈਸ਼ਰ ਬਣਾਇਆ ਜਾਵੇ। ਮੈਂ ਕਿਹਾ ਜੀ ਤੁਹਾਡੇ ਤੋਂ ਵੱਡਾ ਕੋਈ ਪ੍ਰੈਸ਼ਰ ਨਹੀਂਗਾ, ਪਰ ਤੁਸੀਂ ਸਾਡੇ ਮਾਰਗਦਰਸ਼ਕ ਜੇ, ਤੁਸੀਂ ਇਹਦੇ ਤੇ ਮੁੜ ਵਿਚਾਰ ਕਰੋ। ਪ੍ਰੈਸ਼ਰ ਤੇ ਅਸੀਂ ਜਿੱਦਾਂ ਵੀ ਕਹੋਗੇ ਰਲ ਕੇ ਲੜਾਈ ਲੜਾਂਗੇ। ਔਰ ਪਾਰਲੀਮੈਂਟ 'ਚ ਵੀ ਲੜੀ ਅਸੀਂ ਤੇ ਕੰਮ ਰੋਕੂ ਮਤੇ ਦਿੱਤੇ। ਇੱਕ ਤਰੀਕਾ ਹੁੰਦਾ ਜਿਹੜਾ ਪਾਰਲੀਮੈਂਟ ਦੇ ਵਿੱਚ ਚਰਚਾ ਕਰਨ ਦਾ। ਸਰਕਾਰ ਉੱਤੋਂ ਭੱਜੀ, ਅਸੀਂ ਪਾਰਲੀਮੈਂਟ ਚੱਲਣ ਹੀ ਨਹੀਂ ਦਿੱਤਾ ਇਸ ਕਰਕੇ।
ਕੱਲ ਦੂਜੀ ਚਿੱਠੀ ਉਹਨਾਂ ਨੇ ਲਿਖੀ ਹੈਗੀ ਪ੍ਰਧਾਨ ਮੰਤਰੀ ਨੂੰ, ਤਾਂ ਹਾਲੇ ਤੱਕ ਕੋਈ ਵੀ ਉਹਦਾ ਰਿਐਕਸ਼ਨ ਹੈ ਜਿਹੜਾ ਹਾਲੇ ਨਹੀਂ ਮਿਲਿਆ ਹੈਗਾ।
ਦੇਖੋ ਉਹਨਾਂ ਨੇ, ਮੈਂ ਤੁਹਾਨੂੰ ਉਹੀ ਤਾਂ ਗੱਲ ਕਰ ਰਿਹਾ, ਜਿਹੜੇ ਹਾਊਸ ਜਿੱਥੇ ਅਸੀਂ ਰੋਜ਼ ਬੈਠੇ, ਪ੍ਰਧਾਨ ਮੰਤਰੀ ਉੱਥੇ ਹੀ ਹੁੰਦੇ ਆ, ਉਹ ਮਿਲਣ ਲਈ ਟਾਈਮ ਨਹੀਂ ਦਿੰਦੇ। ਹਾਊਸ 'ਚ ਗੱਲ ਕਰਕੇ ਰਾਜੀ ਨਹੀਂ, ਨਾ ਉਹਨਾਂ ਦਾ ਮੰਤਰੀ ਨਾ ਉਹਨਾਂ ਦਾ ਕੋਈ ਐਮਪੀ। ਸਾਡੀ ਆਪੋਜੀਸ਼ਨ ਦੀ ਆਵਾਜ਼ ਸੁਣ ਕੇ ਉਹ ਰਾਜੀ ਨਹੀਂ ਹੈਗੇ। ਠੀਕ ਹੈ, ਅੱਛੀ ਗੱਲ ਹੈ ਲਿਖਣ, ਆਪਣੀ ਗੱਲ ਕਰਨ, ਪਰ ਉਹਨਾਂ ਦੇ ਅਸਰ ਕੋਈ ਨਹੀਂ ਹੋਣਾ। ਉਹਨਾਂ ਦੇ ਅਸਰ ਜੇ ਕਰਨਾ ਤੇ ਮੈਂ ਤੇ ਕਹਿ ਰਿਹਾ ਜਾਖੜ ਸਾਹਿਬ, ਬਿੱਟੂ ਜੀ, ਇਹ ਸਾਰੇ ਜਾ ਕੇ ਦਿੱਲੀ ਬਹਿਣ, ਉਹਨਾਂ ਨਾਲ ਗੱਲ ਕਰਨ। ਇਹਨਾਂ ਦੀ ਸੁਣਦੇ ਵੀ ਆ, ਇਹਨਾਂ ਦੇ ਉਹਨਾਂ ਦੇ ਲੀਡਰ ਨੇ। ਇਹ ਇੱਥੇ ਜੋ ਬਿਆਨ ਦੇਈ ਜਾਂਦੇ ਪੰਜਾਬ 'ਚ ਆ ਕੇ, ਜਾ ਕੇ ਕੰਮ ਦਿੱਲੀਓਂ ਹੋਣਾ, ਦਿੱਲੀ ਬੈਠੋ, ਕੰਮ ਤੇ ਉਹਨਾਂ ਕਰਨਾ ਹੈ, ਉਹ ਤੁਸੀਂ ਕਰਦੇ ਨਹੀਂ। ਇੱਥੇ ਆ ਕੇ ਬਿਆਨਬਾਜ਼ੀ 2 ਕੁ ਦਿਨਾਂ ਬਾਅਦ ਕਦੀ ਕਿਸੇ ਦੇ ਵਿਰੁੱਧ, ਕਦੀ ਕਿਸੇ ਦੇ ਵਿਰੁੱਧ, ਇਹਦਾ ਕੀ ਫਾਇਦਾ ਹੈ?
ਪਰ ਹੁਣ ਉਹ ਕਹਿ ਰਹੇ ਨੇ ਕਿ ਨੇਤਾ ਉੱਥੇ ਫੋਟੋਆਂ ਖਿਚਾਉਣ ਜਾਂਦੇ ਆ, ravneet bittu ਦਾ ਵੀ ਤੁਸੀਂ
ਅਸੀਂ ਆਏ ਆ, ਤੁਸੀਂ ਨਾ ਕਵਰ ਕਰੋ। ਇੱਕ ਇਹ ਤੇ ਹੁਣ ਅੱਜ ਇੱਕ ਤਰੀਕਾ ਹੈ, ਸੋਸ਼ਲ ਮੀਡੀਆ ਹੀ ਆ। ਇਹ ਸੋਸ਼ਲ ਮੀਡੀਆ ਕਰਕੇ ਆੜਾ ਮਾਹੌਲ ਬਣਿਆ, ਸੋਸ਼ਲ ਮੀਡੀਆ ਨੇ ਬਣਾਇਆ। ਜੇ ਤੁਸੀਂ ਲੋਕ ਖਬਰਾਂ ਨਾ ਨਾ ਲਾਉਂਦੇ ਹੋ, ਇਹ ਵੀ ਮਾਹੌਲ ਨਾ ਬਣਦਾ। ਇੱਕ ਜਰੀਆ ਆ ਅੱਜ ਗੱਲ ਰੱਖਣ ਦਾ, ਜਿਹੜਾ ਜਰੀਆ ਸੀ ਜੰਤਰ ਮੰਤਰ ਤੁਸੀਂ ਪਹੁੰਚਣ ਨਾ ਦਿਓ, ਫੋਟੋ ਇੱਥੇ ਕੋਈ ਖਿੱਚੇ ਨਾ, ਵੀਡੀਓ ਕੋਈ ਬਣਾਵੇ ਨਾ, ਖਬਰ ਕੋਈ ਦਵੇ ਨਾ, ਤੇ ਇਹਦਾ ਮਤਲਬ ਤੁਸੀਂ ਇਹੋ ਜਿਹੀ ਤੇ ਚਾਹੁੰਦੇ ਜੇ। ਇਹ ਹੁਣ ਇਹ ਨਹੀਂ ਹੋਣੀ ਆ। ਹੁਣ ਇਹ ਲੋਕਤੰਤਰ ਹੈ, ਰਾਜਨੀਤਿਕ ਬੰਦੇ ਆ, ਰਾਜਨੀਤਿਕ ਬੰਦਿਆਂ ਦਾ ਕੰਮ ਹੈ, ਲੋਕਾਂ ਚੁਣਿਆ ਹੁੰਦਾ, ਸਾਨੂੰ ਲੋਕਾਂ ਨੇ ਚੁਣਿਆ ਹੈ। ਅਸੀਂ ਲੋਕ ਆਵਾਜ਼ ਜਿਹੜੀ ਕੋਈ ਮੁਸ਼ਕਲ ਆਊ ਅਸੀਂ ਉੱਥੇ ਖਲੋਣਾ ਹੈ। ਤੇ ਕੁਦਰਤੀ ਗੱਲ ਜਦੋਂ ਮੈਂ ਆਊਂਗਾ ਤੇ ਹਰ ਇੱਕ ਨੇ ਕਹਿਣਾ ਕਿ ਮੈਂਬਰ ਪਾਰਲੀਮੈਂਟ ਹੈ, ਕਿਉਂਕਿ ਇਹਨਾਂ ਨੇ ਬਣਾਇਆ ਤੇ ਮੈਨੂੰ ਇਹਨਾਂ ਨੇ ਤੇ ਖਲੋਣਾ ਹੀ ਹੈ। ਇਹ ਸਿਰਫ ਦੇਖੋ, ਇਹ ਸਿਰਫ ਬਿਆਨਬਾਜ਼ੀ ਕਰਦੇ ਆ। ਇਹਨਾਂ ਦੋਵਾਂ ਲੀਡਰਾਂ ਕੋਲ ਸਿਰਫ ਬਿਆਨਬਾਜ਼ੀ, ਜਾਖੜ ਸਾਹਿਬ ਕੋਲ ਵੀ ਔਰ ਬਿੱਟੂ ਜੀ ਕੋਲ ਵੀ। ਇਹ ਤੋਂ ਇਲਾਵਾ ਇਹਨਾਂ ਕੋਲ ਕੁਝ ਨਹੀਂ ਹੈਗਾ, ਨਾ ਇਹਨਾਂ ਦੀ ਕਿਸੇ ਨੇ ਸੁਣਨੀ ਹੈ।